ਰਲ ਮਿਲ ਕੇ ਸਾਰੇ ਰਹਿਣਗੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ। ਅੱਜ ਇਹ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ, ਤੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਵੇ।
ਹਾਕੀ ਟੀਮ ਦਾ ਖਿਡਾਰੀ ਮਨਦੀਪ ਸਿੰਘ ਅਤੇ ਮਹਿਲਾ ਖਿਡਾਰਨ ਉਦਿਤਾ ਦੁਹਾਨ ਅੱਜ ਵਿਆਹ ਦੇ ਪਵਿੱਤਰ ਬੰਧਨ ਦੇ ਵਿੱਚ ਬੱਝ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਵੀ ਸੋਹਣੀਆਂ ਤਸਵੀਰਾਂ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਵਾਇਆ ਅਤੇ ਸਾਰੇ ਰਿਸ਼ਤੇਦਾਰ ਪਰਿਵਾਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ। ਹਾਕੀ ਟੀਮ ਦੇ ਖਿਡਾਰੀ ਵੀ ਇਸ ਵਿਆਹ ਦੇ ਵਿੱਚ ਸ਼ਾਮਲ ਰਹੇ। ਆਓ ਆਪਾਂ ਇਸ ਪਰਿਵਾਰ ਦੇ ਨਾਲ ਕਰਦੇ ਹਾਂ ਗੱਲਬਾਤ। ਭਾਰਤੀ ਪੁਰਸ਼ ਹਾਕੀ ਟੀਮ ਦੇ ਖਿਡਾਰੀ ਓਲੰਪੀਅਨ ਮਨਦੀਪ ਸਿੰਘ ਅਤੇ ਮਹਿਲਾ ਟੀਮ ਦੀ ਖਿਡਾਰਨ ਉਦਿਤਾ ਦੁਹਾਨ ਅੱਜ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵਾਂ ਨੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਵਿਆਹ ਕਰਵਾਇਆ। ਇਸ ਦੌਰਾਨ ਭਾਰਤੀ ਹਾਕੀ ਟੀਮ ਦੇ ਜਨਰਲ ਸਕੱਤਰ ਭੋਲਾ ਸਿੰਘ ਸਮੇਤ ਪੂਰੀ ਹਾਕੀ ਟੀਮ ਮਨਦੀਪ ਸਿੰਘ ਦੇ ਵਿਆਹ ਦੇ ਵਿੱਚ ਸ਼ਾਮਲ ਹੋਈ। ਵਿਆਹ ਬਾਰੇ ਮਨਦੀਪ ਦੀ ਮਾਂ ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਾ ਦਿਨ ਹੈ। ਇਸ ਵਿਆਹ ਨੂੰ ਲੈ ਕੇ ਦੋਵਾਂ ਪਰਿਵਾਰਾਂ ਦੇ ਰਿਸ਼ਤੇਦਾਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਉਸਨੇ ਕਿਹਾ ਕਿ ਉਹ ਉਦਿਤਾ ਨੂੰ ਆਪਣੀ ਧੀ ਵਜੋਂ ਰੱਖੇਗੀ ਤੇ ਨੂੰਹ ਵਜੋਂ ਨਹੀਂ।
ਰਲ ਮਿਲ ਕੇ ਸਾਰੇ ਰਹਿਣਗੇ, ਸਾਨੂੰ ਬਹੁਤ ਜ਼ਿਆਦਾ ਖੁਸ਼ੀ। ਅੱਜ ਇਹ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ, ਤੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਵੇ ਔਰ ਬਹੁਤ ਖੁਸ਼ੀ ਹੋ ਰਹੀ ਹੈ। ਸਾਰੀ ਫੈਮਿਲੀ, ਸਾਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਖੁਸ਼ ਹੈ।
ਜਦੋਂ ਘਰ 'ਚ ਨਵੀਂ ਨੂੰਹ ਆਉਂਦੀ ਹੈ, ਸੱਸ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ। ਤੁਹਾਡੀਆਂ ਪਰਸਨਲੀ ਕਿਹੋ ਜਿਹੀ ਐਕਸਪੈਕਟੇਸ਼ਨਸ ਜੁੜੀਆਂ ਹੋਈਆਂ ਨੇ?
ਇਹ ਤੇ ਮਾਂ ਧੀ ਦਾ ਹੀ ਰਿਸ਼ਤਾ ਆ। ਇਹ ਕਿ ਵੀ ਮੈਂ ਨੂੰਹ ਨਹੀਂ ਕਦੀ ਵੀ ਉਹਨੂੰ ਮੰਨਾਂਗੀ, ਇਹ ਆ ਵੀ ਮੇਰੀ ਬੇਟੀ ਰਹੇਗੀ। ਮੈਂ ਜਿੱਦਾਂ ਮੇਰੀ ਬੇਟੀ ਹੈ, ਮੈਂ ਉਹਨੂੰ ਵੀ ਆਪਣੀ ਬੇਟੀ ਬਣਾ ਕੇ ਰੱਖਾਂਗੀ।
ਕਿੰਨਾ ਕੁ ਚਾਅ ਮੈਮ ਅੱਜ ਤੁਹਾਨੂੰ ਇਸ ਦਿਨ ਦਾ?
ਹਾਂਜੀ, ਬਹੁਤ ਜ਼ਿਆਦਾ ਚਾਅ ਆ ਸਾਨੂੰ ਸਾਰਿਆਂ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਚਾਅ ਹੈ।
ਪੁੱਤ ਦੇ ਵਿਆਹ ਦੀਆਂ ਬੜੀਆਂ ਰੀਝਾਂ ਹੁੰਦੀਆਂ ਮਾਂ ਨੂੰ, ਸਾਰੀਆਂ ਪੂਰੀਆਂ ਕੀਤੀਆਂ ਅੱਜ?
ਇਹ ਹਾਂਜੀ, ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਹਾਂਜੀ।
ਠੀਕ ਹੈ ਜੀ।
ਦਾ ਵਿਆਹ ਹੋਇਆ ਅੱਜ, ਕਹਿੰਦੇ ਗੋਡੇ ਗੋਡੇ ਚਾਅ ਬਾਪੂ ਨੂੰ।
ਬਿਲਕੁਲ ਜੀ, ਅ, ਸਾਡੇ ਪੂਰੇ ਪਰਿਵਾਰ ਨੂੰ ਜੀ ਅੱਜ ਚਾਅ ਵੀ ਆ, ਖੁਸ਼ੀਆਂ ਵੀ ਆ ਤੇ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਵੀ ਅ, ਸਾਡੇ ਬੱਚਿਆਂ ਦੀ ਜੋੜੀ ਸੋਹਣੀ ਬਣੀ ਹੈ।
ਤਾਂ ਨੂੰਹ ਤੋਂ ਕਿੱਦਾਂ ਦੀ ਐਕਸਪੈਕਟੇਸ਼ਨਸ ਨੇ?
ਬਿਲਕੁਲ ਜੀ, ਖੁਸ਼ੀ ਆ ਜੀ, ਰੱਬ ਦਾ ਸ਼ੁਕਰ ਅਦਾ ਕਰਦੇ ਹਾਂ ਵੀ ਇਹ ਬੱਚੇ ਖੁਸ਼ ਰਹਿਣ।
ਘਰ 'ਚ ਦੋ ਦੋ ਓਲੰਪੀਅਨ ਹੋ ਗਏ ਹੁਣ।
ਬਿਲਕੁਲ ਜੀ, ਦੋ ਦੋ ਓਲੰਪੀਅਨ ਹੋ ਗਏ ਆ ਔਰ ਅ, ਉਮੀਦ ਆ ਵੀ ਅਠਾਈ 'ਚ ਦੋ ਮੈਡਲ ਕਰ ਸਕਦੇ ਹਾਂ ਜੀ।
ਦੋ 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 ਆਇਆ ਕਰਦੇ ਹੁਣ।
ਬਿਲਕੁਲ।
ਅੱਛਾ, ਪਰਿਵਾਰ ਦੇ ਵਿੱਚ ਕਿੰਨਾ ਕੁ ਚਾਅ ਸੀਗਾ ਇਸ ਵਿਆਹ ਨੂੰ ਲੈ ਕੇ, ਕਿਉਂਕਿ ਲਗਾਤਾਰ ਕਈ ਚੀਜ਼ਾਂ ਚੱਲ ਰਹੀਆਂ ਸੀਗੀਆਂ ਐਂਡ ਬੜੇ ਅ, ਮਤਲਬ ਇੱਕ ਕਹਿ ਲਓ ਕਿ ਲੋਕਾਂ ਦੇ ਵਿੱਚ ਨਾ ਆਉਂਦੇ ਹੋਏ ਬੜੇ ਘੱਟ ਤਰੀਕੇ ਦੇ ਨਾਲ ਵਿਆਹ ਹੋਇਆ।
ਬਿਲਕੁਲ ਜੀ, ਦਸ ਦਿਨ ਤੋਂ ਬਾਰਾਂ ਦਿਨ ਤੋਂ ਘਰ 'ਚ ਫੰਕਸ਼ਨ ਚੱਲ ਰਹੇ ਆ, ਅ, ਅਲੱਗ-ਅਲੱਗ ਤਰ੍ਹਾਂ ਦੇ ਫੰਕਸ਼ਨ ਹੋਏ ਆ ਔਰ ਰ- ਰੀਤ ਰ- ਰਿਵਾਜ਼ਾਂ ਨਾਲ ਹਰ ਅ, ਕੰਮ ਨੇਪਰੇ ਚੜ੍ਹਿਆ।
ਹੂੰ ਹੂੰ ਹੂੰ
ਅੱਜ ਜੋ ਆਖਰੀ ਅ, ਲਾਂਵ ਵਿੱਚ ਕੇ ਬੜੇ ਸੁੱਖੇ ਹੁੰਦੇ ਹੋਏ ਆ, ਅਸੀਂ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਜੀ।
ਹੂੰ ਅੱਛਾ ਪੂਰੀ
ਬੜੇ ਸਾਦੇ ਜਿਹੇ ਢੰਗ ਦੇ ਨਾਲ ਵਿਆਹ ਜਿਹੜਾ ਤੁਸੀਂ ਆਪਣੇ ਬੇਟੇ ਦਾ ਕਰ ਰਹੇ ਹੋ, ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਕੀ ਹੈ? ਕਿ ਫੈਮਿਲੀ ਪਲੈਨਿੰਗ ਸੀ ਇਹ ਸਭ?
ਨਹੀਂ ਜੀ, ਬੱਚਿਆਂ ਦੇ ਆਪਸ ਵਿੱਚ ਪਹਿਲਾਂ ਦੋਸਤੀ ਸੀਗੀ, ਮੁੜ ਕੇ ਇਹਨਾਂ ਨੇ ਡਿਸੀਜਨ ਲਿਆ ਵਿਆਹ ਮੈਰਿਜ ਦਾ ਔਰ ਪੂਰੇ ਪਰਿਵਾਰ ਨੇ ਇਸ ਗੱਲ ਦੀ ਹਾਂ ਭਰੀ।
ਅੱਛਾ, ਹਾਕੀ ਟੀਮ ਵੀ ਆਈ ਹੈਗੀ ਹੈ ਪੂਰੀ ਅ, ਜਿਹੜੀ ਹੈਗੀ ਹੈ ਪੂਰੇ ਜਿਹੜੀ ਇੰਡੀਆ ਦੀ?
ਬਿਲਕੁਲ ਜੀ, ਹਾਕੀ ਦੇ ਟੋਟਲ ਪਲੇਅਰ ਆਏ ਆ ਔਰ ਉਹਨਾਂ ਦੇ ਜਨਰਲ ਸੈਕਟਰੀ, ਹੋਰ ਡਿਪਾਰਟਮੈਂਟ ਦੇ ਜੋ ਉਹਨਾਂ ਦੇ ਹਾਕੀ ਦੇ ਕਮੇਟੀ ਦੇ ਮੈਂਬਰ ਆ, ਸਾਰੇ ਪਹੁੰਚੇ ਜੀ।
ਠੀਕ ਹੈ, ਮਿਹਰਬਾਨੀ ਜੀ ਬਹੁਤ ਬਹੁਤ।
Thank.